ਠੀਕ ਹੈ ਜੀ।
ਅਸੀਂ ਤਾਂ ਬਹੁਤ ਔਖਾ ਘਰ ਦਾ ਗੁਜ਼ਾਰਾ ਸਾਡੇ ਦਾ। ਹਾਂਜੀ।
ਕਿ ਕਿਸਮਤ ਅਕਸਰ ਗਰੀਬਾਂ ਨੂੰ ਦੇ ਹੀ ਦਿੰਦੀ ਹੈ ਧੋਖਾ ਦੋਸਤੋ। ਜਦ ਗਰੀਬੀ ਦੇ ਨਾਲ ਕੁਦਰਤ ਦੀ ਮਾਰ ਪਵੇ, ਫਿਰ ਜ਼ਿੰਦਗੀ ਜਿਉਣਾ ਹੁੰਦਾ ਬੜਾ ਔਖਾ ਦੋਸਤੋ, ਜ਼ਿੰਦਗੀ ਜਿਉਣਾ ਹੁੰਦਾ ਬੜਾ ਔਖਾ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਬੜੀਆਂ ਹੀ ਭਾਵੁਕ ਕਰਨ ਵਾਲੀਆਂ ਤਸਵੀਰਾਂ ਪਿੰਡ ਬੈਸਾਂ ਤੋਂ ਦਿਖਾ ਰਹੇ ਹਾਂ, ਜਿੱਥੇ ਬੀਤੇ ਦਿਨੀ ਬਾਰਿਸ਼ ਪੈਣ ਨਾਲ ਇੱਕ ਗਰੀਬ ਪਰਿਵਾਰ, ਜੋ ਬੇਬਸ ਪਰਿਵਾਰ ਹੈ, ਜਿਨ੍ਹਾਂ ਕੋਲ ਕੋਈ ਕਮਾਈ ਦਾ ਚੰਗਾ ਸਾਧਨ ਵੀ ਨਹੀਂ ਹੈ, ਉਹਨਾਂ ਦੀ ਛੱਤ ਜਿਹੜੀ ਹੈ ਉਹ ਬਾਰਿਸ਼ ਪੈਣ ਕਰਕੇ ਡਿੱਗ ਜਾਂਦੀ ਹੈ ਤੇ ਪਰਿਵਾਰ ਦਾ ਕਾਫੀ ਨੁਕਸਾਨ ਹੁੰਦਾ। ਦੱਸਦੀ ਇਸ ਪਰਿਵਾਰ ਵਿੱਚ ਤਿੰਨ ਜਾਣੇ ਰਹਿੰਦੇ, ਇੱਕ ਬਜ਼ੁਰਗ ਮਹਿਲਾ, ਇੱਕ ਅੱਧੀ ਉਮਰ ਦੀ ਮਹਿਲਾ ਜੋ ਕਿ ਪਿਛਲੇ ਕਾਫੀ ਸਮੇਂ ਤੋਂ ਬਿਮਾਰ ਹੈ ਔਰ ਉਸ ਦਾ ਪ੍ਰੋਪਰ ਇਲਾਜ ਨਾ ਹੋਣ ਕਰਕੇ ਦਿਨ ਪ੍ਰਤੀ ਦਿਨ ਸਿਹਤ ਵਿਗੜਦੀ ਜਾ ਰਹੀ ਹੈ, ਤੇ ਤੀਜੀ ਇੱਕ ਬੱਚੀ ਹੈ ਜਿਸ ਨੂੰ ਘਰ ਦੀ ਮੁਫਲਸੀ ਗਰੀਬੀ ਕਰਕੇ ਪੜ੍ਹਾਈ ਛੱਡਣੀ ਪੈ ਗਈ ਹੈ। ਕਮਾਈ ਦਾ ਕੋਈ ਚੰਗਾ ਸਾਧਨ ਵੀ ਨਹੀਂ ਹੈ, ਘਰ ਵਿੱਚ ਕੋਈ ਮੇਲ ਵੀ ਨਹੀਂ ਹੈ, ਮੇਲ ਵਿਅਕਤੀ ਵੀ ਨਹੀਂ ਹੈ ਕਿ ਜਿਹੜਾ ਬਾਹਰ ਜਾ ਕੇ ਘਰ ਦੀ ਰਹਿ ਗੁਜ਼ਰ ਦੇ ਲਈ ਕੰਮ ਕਾਰ ਕਰ ਸਕੇ। ਬਾਰਿਸ਼ ਕਾਫੀ ਪਈ, ਘਰ ਦੀ ਛੱਤ ਡਿੱਗ ਗਈ, ਕੋਠਾ ਢਹਿ ਗਿਆ ਔਰ ਹੁਣ ਛੱਤ ਵੀ ਸਿਰ ਤੇ ਨਾ ਹੋਣ ਕਰਕੇ ਹੋਰ ਔਖਾ ਹੋ ਗਿਆ। ਸਾਡੀ ਟੀਮ ਤੱਕ ਜਦ ਇਹ ਗੱਲ ਪਹੁੰਚਦੀ ਹੈ, ਸਾਡੀ ਟੀਮ ਤਰਪਾਲਾਂ ਲੈ ਕੇ ਅਤੇ ਰਾਸ਼ਨ ਲੈ ਕੇ, ਮੁੱਢਲੀ ਸਹਾਇਤਾ ਲੈ ਕੇ ਉੱਥੇ ਪਹੁੰਚਦੀ ਹੈ। ਪਰ ਫਿਰ ਵੀ ਪਿੰਡ ਬੈਂਸਾਂ ਦੇ ਜਿਹੜੇ ਮੋਹਤਬਾਰ ਨੇ, ਪੰਚਾਇਤ ਮੈਂਬਰ ਨੇ, ਉਹਨਾਂ ਨੇ ਬਾਕੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਰਲ ਮਿਲ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ। ਹਾਲਾਂਕਿ ਸਾਡੇ ਤੋਂ ਜਿੰਨਾ ਬਣਦਾ ਸਰਦਾ ਹੋਇਆ, ਸਾਡੀ ਟੀਮ ਆਵਾਜ਼ ਤੋਂ ਵਰਿੰਦਰ ਬਜਾੜ ਜੀ, ਸ਼੍ਰੀ ਨਰੇਸ਼ ਸੂਰੀ ਜੀ, ਉਹਨਾਂ ਦੀ ਅਗਵਾਈ ਹੇਠ ਰਾਸ਼ਨ ਕਿੱਟ ਅਤੇ ਤਰਪਾਲ ਲੈ ਕੇ ਤਾਂ ਪਹੁੰਚੇ, ਪਰ ਫਿਰ ਵੀ ਜਿੰਨਾ ਬਣਦਾ ਸਰਦਾ ਹੋਊਗਾ, ਮੁੱਢਲੀ ਸਹੂਲਤ ਜਿਵੇਂ ਕੋਈ ਦਵਾਈ ਵਗੈਰਾ ਲਈ, ਇਲਾਜ ਲਈ ਜਿੰਨੀ ਸਹੂਲਤ, ਜਿੰਨੀ ਸੇਵਾ ਅਸੀਂ ਕਰ ਸਕੇ ਜ਼ਰੂਰ ਕਰਾਂਗੇ। ਪਰ ਪਿੰਡ ਵਾਸੀਆਂ ਨੇ ਅਪੀਲ ਕੀਤੀ ਹੈ ਕਿ ਬਾਕੀ ਹੋਰ ਵੀ ਭੈਣ ਭਰਾ ਜਿਹੜੇ ਜੁੜਨਾ ਚਾਹੁੰਦੇ ਆ, ਮਦਦ ਕਰਨਾ ਚਾਹੁੰਦੇ ਆ, ਉਹ ਵੀ ਜ਼ਰੂਰ ਆਪਣਾ ਯੋਗਦਾਨ ਪਾਉਣ। ਨਾਲ ਦੀ ਨਾਲ ਮੈਂ ਇੱਥੇ ਵੀ ਦੱਸਣਾ ਚਾਹੁੰਦਾ ਕਿ ਸਾਡੀ ਜਿਹੜੀ ਆਵਾਜ਼ ਸੰਸਥਾ ਦੀ ਐਂਬੂਲੈਂਸ ਹੈ, ਕਿਸੇ ਵੀ ਐਮਰਜੈਂਸੀ ਸਥਿਤੀ ਵਿੱਚ ਸਾਡੇ ਕੋਈ ਚਾਰਜਸ ਨਹੀਂ ਹੁੰਦੇ। ਐਂਬੂਲੈਂਸ ਜਿਹੜੀ ਸੇਵਾਵਾਂ ਹਮੇਸ਼ਾ ਤੁਹਾਨੂੰ ਦੇਣ ਲਈ ਅਸੀਂ ਤਤਪਰ ਰਹਿੰਦੇ ਹਾਂ। ਪਹਿਲੀ ਗੱਲ ਤਾਂ ਰੱਬ ਨਾ ਕਰੇ ਕਿਸੇ ਤੇ ਕੋਈ ਐਮਰਜੈਂਸੀ ਆਵੇ, ਪਰ ਜੇ ਐਮਰਜੈਂਸੀ ਆਉਂਦੀ ਆ, ਸਾਡੀ ਐਂਬੂਲੈਂਸ ਸੇਵਾ ਉਪਲਬਧ ਹੈ। ਤਰਪਾਲਾਂ ਦੀ ਕਿਤੇ ਵੀ ਲੋੜ ਹੈ ਜਾਂ ਰਾਸ਼ਨ ਕਿੱਟ ਦੀ ਲੋੜ ਹੈ ਜਾਂ ਦਵਾਈ ਦੀ ਕਿਤੇ ਵੀ ਲੋੜ ਹੈ, ਤੁਸੀਂ ਜ਼ਰੂਰ ਸਾਡੇ ਨਾਲ ਸੰਪਰਕ ਸਾਧ ਲਿਓ ਤੇ ਜਿਹੜੀ ਸਾਡੀ ਟੀਮ ਹੈ ਉਹ ਮੌਕੇ ਤੇ ਪਹੁੰਚ ਕੇ ਜੋ ਬਣਦੀ ਸਰਦੀ ਸੇਵਾ ਜ਼ਰੂਰ ਕਰਕੇ ਜਾਏਗੀ। ਆਹ ਮੌਕੇ ਤੇ ਤਸਵੀਰਾਂ ਦਿਖਾਣੇ ਜਿੱਥੇ ਸਾਡੇ ਟੀਮ ਮੈਂਬਰ ਪਹੁੰਚੇ ਅਤੇ ਉਹਨਾਂ ਨੇ ਬਣਦਾ ਯੋਗਦਾਨ ਦਿੱਤਾ।
ਹਾਂਜੀ।
ਮੈਂ ਇਸ ਪਿੰਡ ਦੀ ਪੰਚਾਇਤ ਮੈਂਬਰ ਆ, ਮੇਰਾ ਨਾਮ ਕੁਲਵਿੰਦਰ ਕੌਰ ਆ। ਮੈਂ ਇਹੀ ਸਰਕਾਰ ਨੂੰ ਵੀ ਬੇਨਤੀ ਕਰਦੀ ਹਾਂ ਵੀ ਇਸ ਪਰਿਵਾਰ ਬਾਰੇ ਜ਼ਰੂਰ ਸੋਚਿਆ ਜਾਵੇ। ਦੇਖੋ, ਰਾਸ਼ਨ ਤਾਂ ਜ਼ਰੂਰ ਆਪਾਂ ਚਲੋ ਇਹ ਵੀ ਜ਼ਿਆਦਾ ਜ਼ਰੂਰਤ ਹੈ ਵੀ ਰਾਸ਼ਨ ਦੀ ਵੀ। ਦੇਖੋ, ਨਾ ਤਾਂ ਇਹਨਾਂ ਦੇ ਸਿਰ 'ਤੇ ਇਸ ਵੇਲੇ ਛੱਤ ਆ, ਨਾ ਕੋਈ ਇਹਨਾਂ ਦੇ ਘਰ 'ਚ ਕਮਾਉਣ ਵਾਲਾ ਆ। ਅਸੀਂ ਜਿੱਦਣ ਜ਼ਿਆਦਾ ਸੀਰੀਅਸ ਹੋਏ ਆ, ਬਿਮਾਰ ਹੋਏ, ਸਾਰੇ ਪਿੰਡ ਵਾਲੇ ਸਾਡੇ ਇਹਨਾਂ ਦੇ ਭੈਣ ਭਾਈ ਸਾਰੇ ਜੋ ਖੜ੍ਹੇ ਆ, ਇਹਨਾਂ ਨੇ ਕਾਫੀ help ਕੀਤੀ, ਚੁੱਕ ਕੇ ਹੋਸਪਿਟਲ ਲੈ ਗਏ ਆ। ਹੋਸਪਿਟਲ ਅਗਲਾ ਦੋ ਦਿਨ ਖਰਚਾ ਕਰ ਦੂ, ਚਾਰ ਦਿਨ ਖਰਚਾ ਕਰ ਦੂ, ਨਹੀਂ ਕਰ ਸਕਦਾ ਇੰਨਾ। ਠੀਕ ਹੈ, ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਵੀ ਇੱਕ ਤਾਂ ਇਹਨਾਂ ਨੂੰ ਪੱਕਾ ਹੀ ਰਾਸ਼ਨ ਦਿੱਤਾ ਜਾਵੇ, ਸਰਕਾਰ ਵੱਲੋਂ ਪੱਕਾ ਰਾਸ਼ਨ ਜਿੱਦਾਂ ਮਹੀਨੇ ਦੇ ਮਹੀਨੇ ਮਿਲਿਆ ਜਾਵੇ, ਬਾਕੀ ਇਹਨਾਂ ਦਾ ਘਰ ਬਣਿਆ ਬਣਾਇਆ ਜਾਵੇ। ਦੂਜੀ ਗੱਲ ਆ, ਬੇਟੀ ਦੀ ਇਹਨਾਂ ਦੀ ਜੋ ਸੀ ਪੜ੍ਹਾਈ, ਉਹ ਵਿੱਚ ਛੁੱਟ ਚੁੱਕੀ ਆ। ਜੇ ਅਸੀਂ ਇਹੀ ਅਪੀਲ ਕਰਦੇ ਵੀ ਉਹਨੂੰ ਜਾਂ ਕੋਈ ਐਦਾਂ ਦਾ ਕੰਮ ਦਿੱਤਾ ਜਾਵੇ, ਕੋਈ ਨੌਕਰੀ ਦਿੱਤੀ ਜਾਵੇ, ਜਿਹੜਾ ਇਹਨਾਂ ਦੇ ਇਸ ਘਰ ਦਾ ਗੁਜ਼ਾਰਾ ਚੱਲੇ ਚੱਲੇ ਸਕੇ।
ਕਿੰਨੇ ਕਿੰਨੇ ਟਾਈਮ ਤੋਂ ਬਿਮਾਰ ਆ ਜੀ?
ਬਿਮਾਰ ਤਾਂ ਬਸ ਹੋਇਆ ਇਹਨਾਂ ਨੂੰ ਪੰਦਰਾਂ ਵੀਹ ਦਿਨ ਹੋਏ ਹੈਗੇ, ਤਾਂ ਕਾਫੀ ਟਾਈਮ ਤੋਂ ਹੀ, ਮਹੀਨਾ ਹੀ ਹੋ ਗਿਆ ਆ, ਪਰ ਇੱਕ ਨਾ ਦਵਾਈ ਲੈਣ ਦੇ ਦੁੱਖੋਂ ਇਹ ਡਿੱਗਦੇ ਡਿੱਗਦੇ ਜ਼ਿਆਦਾ ਡਿੱਗ ਗਏ ਆ।
ਫਿਰ ਇਹਨਾਂ ਦੇ ਘਰ ਦਾ ਗੁਜ਼ਾਰਾ ਕਿਵੇਂ ਹੋ ਰਿਹਾ ਜੀ ਅੱਜ ਕੱਲ੍ਹ?
ਕੰਮ ਘਰ ਦਾ ਗੁਜ਼ਾਰਾ, ਵਿਚਾਰੇ ਪਸ਼ੂ ਰੱਖੇ ਹੋਏ ਇਹਨਾਂ ਨੇ, ਪਸ਼ੂ ਰੱਖੇ ਹੋ, ਉਹਨਾਂ ਤੇ ਦੁੱਧ ਪਾ ਲੈਂਦੇ ਆ, ਇਹ ਤਾਂ ਬਸ ਮਾੜਾ ਮੋਟਾ ਗੁਜ਼ਾਰਾ ਹੁੰਦਾ।
ਜੀ।
ਥੋੜ੍ਹੀ ਬਹੁਤ ਕੋਈ help ਮਾੜੀ ਮੋਟੀ ਪਿੰਡ 'ਚੋਂ। ਕੋ ਇੱਕ ਗਾਈ ਰੱਖੀ, ਪਹਿਲਾਂ ਦੋ ਤਿੰਨ ਪਸ਼ੂ ਰੱਖੇ ਹੋਏ ਸੀ, ਹੁਣ ਇਹ ਉਹ ਪਸ਼ੂਆਂ ਦੇ ਨਾਲੇ ਪੱਠੇ ਢੋਣ ਕਰਕੇ ਇੰਨੇ ਜ਼ਿਆਦਾ ਬਿਮਾਰ, ਸਾਰੀ ਗਰਮੀ ਹੈ ਜਾਣੀ ਕਿ ਬਾਹਰ ਹੈ ਨਾ ਰਹਿਣ ਦੇ ਨਾਲ ਇਹਨਾਂ ਦੀ ਹਾਲਤ ਇਹ ਹੋਈ ਆ।
ਘਰ ਦੇ ਵਿੱਚ ਕਿਹੜਾ ਕੌਣ ਕੌਣ ਰਹਿੰਦਾ ਜੀ ਇਹਨਾਂ ਦੇ?
ਇੱਕ ਇਹ ਆ, ਇੱਕ ਇਹਨਾਂ ਦੀ ਬੇਟੀ ਆ, ਇੱਕ ਇਹਨਾਂ ਦੀ ਮਾਤਾ ਆ, ਬਾਕੀ ਦੋ ਸਿੱਟ ਕੋਈ ਇਹਨਾਂ ਦਾ ਬ੍ਰਦਰ ਨਹੀਂ ਹੈਗਾ, ਕੋਈ ਨਾ ਇਹਨਾਂ ਦਾ ਫਾਦਰ ਆ, ਇਹਨਾਂ ਦੇ ਹਸਬੈਂਡ ਉਹ ਵੀ ਨਹੀਂ ਹੈਗੇ।
ਅਤੇ ਆਹ ਜਿਹੜੀ ਛੱਤ ਜਿਹੜੀ ਹੁਣ ਡਿੱਗੀ ਆ, ਇਹ ਛੱਤ ਜੀ ਇਹ?
ਇਹ ਹੈ ਨਾ ਜੋ ਮੀਂਹਾਂ ਦੇ ਵਿੱਚ ਡਿੱਗ ਚੁੱਕੀ ਆ। ਪਹਿਲਾਂ ਵੀ ਕਾਫੀ ਚਾਹੁੰਦੇ ਸੀ, ਇਹਨਾਂ ਨੇ ਬਹੁਤ ਕਿਹਾ ਵੀ ਮੇਰੀ ਛੱਤ ਬਦਲਾ ਦਿਓ, ਅਸੀਂ ਕਈਆਂ ਨੂੰ ਵੀ ਕੀਤਾ, ਪਰ ਨਹੀਂ ਕੋਈ ਇੰਨੀ ਹਿੰਮਤ ਨਹੀਂ ਕਰ ਸਕਦਾ।
ਸਰਪੰਚ ਸਾਹਿਬ ਨਾਲ ਹੋਈ ਗੱਲ ਤੁਹਾਡੀ ਨੂੰ?
ਹਾਂਜੀ ਜੀ, ਸਾ ਮੇਰੀ ਸਵੇਰੇ ਸਰਪੰਚ ਸਾਹਿਬ ਨਾਲ ਵੀ ਹੋਈ ਸੀ, ਉਹ ਵੀ ਆਉਣਾ ਚਾਹੁੰਦੇ ਸੀਗੇ, ਉਹ ਜ਼ਰੂਰੀ ਕੰਮ ਉਹਨਾਂ ਨੂੰ ਪੈ ਗਿਆ, ਉਹਨਾਂ ਨੂੰ ਤਾਂ ਜਾਣਾ ਪੈ ਗਿਆ। ਉਹ ਵੀ ਇਸ ਨਾਲ ਨਾਲ ਹਾਂਜੀ ਉਹ ਸਹਿਯੋਗ ਪੂਰਾ ਦੇ ਰਹੇ ਆ।
ਸਹਿਯੋਗ ਕਰ ਸਹਿਯੋਗ ਸਹਿਯੋਗ ਕਰ
ਜੀ।
ਠੀਕ ਹੈ, ਇਸ ਗੱਲ ਦੇ ਨਾਲ ਨਹੀਂ ਹੈਗੇ ਵੀ ਉਹ ਨਹੀਂ ਸਹਿਯੋਗ ਦਿੰਦੇ।
ਜੇ ਜੇ ਮੰਨ ਲਓ ਵੀਡੀਓ ਵੀਡੀਓ ਦੇਖ ਕੇ ਕੋਈ ਇਹਨਾਂ ਦੀ help ਕਰਨਾ ਚਾਹੁੰਦਾ, ਕੋਈ ਇਹਨਾਂ ਦਾ ਮੋਬਾਈਲ ਨੰਬਰ ਅਤੇ ਐਡਰੈਸ ਕੋਈ ਦੱਸ ਦਿਓ ਤਾਂ ਜੋ।
ਹਾਂਜੀ, ਇਹਨਾਂ ਦਾ ਮੋਬਾਇਲ ਨੰਬਰ ਹੈ, ਅਸੀਂ ਉਹਨਾਂ ਦਾ ਮੋਬਾਇਲ ਨੰਬਰ ਵੀ ਦੇ ਸਕਦੇ ਹਾਂ।
ਜੀ।
ਐਡਰੈਸ ਇਹਨਾਂ ਦਾ ਪਿੰਡ ਬੈਂਸ ਆ, ਜ਼ਿਲ੍ਹਾ ਨਵਾਂਸ਼ਹਿਰ ਆ ਅਤੇ ਤਹਿਸੀਲ ਵੀ ਨਵਾਂਸ਼ਹਿਰ ਆ।
ਜੀ।
ਮੋਬਾਇਲ
ਮੋਬਾਈਲ ਨੰਬਰ ਇੱਕ ਬੋਲ ਦਿਓ ਜੀ, ਜੇ ਕੋਈ help ਕਰਨਾ ਚਾਹੁੰਦਾ ਇਹਨਾਂ ਦੀ।
ਠੀਕ ਹੈ ਜੀ, ਇਹਨਾਂ ਦਾ ਨੰਬਰ ਹੈ nine zero five six seven nine double four nine one,
ਦੁਬਾਰਾ ਬੋਲ ਦਿਓ ਇੱਕ ਵਾਰੀ।
ਪੰਜਾਬੀ 'ਚ ਬੋਲ ਦਿਓ।
ਨੱਬੇ ਪੰਜ ਸੌ ਸਤਾਹਠ ਚੁਰਾਨਵੇਂ ਚਾਰ ਸੌ ਇਕਾਨਵੇਂ।
ਕੀ ਨਾਮ ਆ ਜੀ ਤੁਹਾਡਾ?
ਰਣਜੀਤ ਕੌਰ। ਮੈਨੂੰ ਪਤਾ ਹੀ ਨਹੀਂ ਯਕਦਮ ਕੀ ਹੋ ਗਿਆ।
ਜੀ।
ਹਾਂਜੀ, ਮੈਨੂੰ ਪਤਾ ਨਹੀਂ ਲੱਗਾ ਹੈਗਾ। ਮੈਨੂੰ ਤਾਂ ਉਹਦੇ ਪਤਾ ਲੱਗਾ ਜਦ ਲੈ ਕੇ ਗਏ ਆ।
ਹੂੰ।
ਹਾਂਜੀ।
ਅਤੇ ਤੁਹਾਡੇ ਘਰ ਵਿੱਚ ਕੌਣ ਕੌਣ ਰਹਿੰਦਾ ਜੀ ਅੱਜ ਕੱਲ੍ਹ?
ਮੰਮੀ ਹੈ ਮੇਰੀ, ਬੇਟੀ ਹੈ ਇੱਕ, ਮੈਂ ਆ ਬਸ।
ਅਤੇ ਘਰ ਦਾ ਗੁਜ਼ਾਰਾ ਤੁਸੀਂ ਕਿਵੇਂ ਕਰ ਰਹੇ ਹੋ ਜੀ ਆਪਣਾ?
ਘਰ ਦਾ ਗੁਜ਼ਾਰਾ ਅਸੀਂ ਗਾਈਂ ਦੁੱਧ ਵੇਚ ਕੇ ਮਹੀਨੇ ਦੀ ਮਹੀਨੇ ਪੈਸੇ ਆਉਂਦੇ, ਉਹਦਾ ਗੁਜ਼ਾਰਾ ਕਰਦੇ ਹਾਂ।
ਅੱਛਾ ਜੀ।
ਹਾਂਜੀ, ਹੋਰ ਸਾਡਾ ਕੋਈ ਸਹਾਰਾ ਨਹੀਂ ਹੈਗਾ।
ਹੁਣ ਆਵਾਸ ਆਵਾਜ਼ ਸੰਸਥਾ ਵੱਲੋਂ ਤੁਹਾਨੂੰ ਰਾਸ਼ਨ ਤੇ ਤਰਪਾਲ ਦਿੱਤੀ ਗਈ ਹੈ ਤੇ ਬਾਕੀ ਜਿੰਨੀ help ਹੋ ਸਕੇ ਉਹ ਆਪਣੇ ਵੱਲੋਂ ਕਰੂਗੇ ਜ਼ਰੂਰ।
ਹਾਂਜੀ। ਅੱਛਾ ਜੀ, ਤੇ ਬਹੁਤ ਮਿਹਰਬਾਨੀ।
ਹਾਂਜੀ।
ਠੀਕ ਹੈ ਜੀ।
ਅਸੀਂ ਤਾਂ ਬਹੁਤ ਔਖਾ ਘਰ ਦਾ ਗੁਜ਼ਾਰਾ ਸਾਡੇ ਦਾ।
ਮੈਂ ਸਾਰੇ ਐਨ ਆਰ I ਵੀਰਾਂ ਨੂੰ ਅਤੇ ਐਨ ਜੀ ਓ ਜੋ ਸਾਡੇ ਨਵਾਂਸ਼ਹਿਰ ਬਲੋਕ ਦੇ ਵਿੱਚ ਆ, ਜਿੱਥੇ ਜਿੱਥੇ ਤੱਕ ਇਹ ਵੀਡੀਓ ਪਹੁੰਚ ਸਕਦੀ ਆ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਜਿੰਨਾ ਵੀ ਹੋ ਸਕੇ ਇਸ ਪਰਿਵਾਰ ਦੀ help ਕੀਤੀ ਜਾਵੇ। ਜਾਂ ਇਹਨਾਂ ਦਾ ਘਰ ਸਾਡੇ ਪਿੰਡ ਦਾ ਤਾਂ ਕਾਫੀ ਸਹਿਯੋਗ ਹੋ ਰਿਹਾ ਆ ਇਹਨਾਂ ਵਾਸਤੇ, ਬਾਕੀ ਅਸੀਂ ਬਾਹਰਲੇ ਵੀਰਾਂ ਨੂੰ ਜੋ ਵੀ ਹੈਗੇ ਆ ਇਹਨਾਂ ਦਾ ਸਹਿਯੋਗ ਜ਼ਰੂਰ ਦੇਣ। ਅਸੀਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਾਂਗੇ।
ਠੀਕ।